ਇਹ ਛਲਾਵਾ ਸੀ। ਉਹ ਛਲਾਵੇ ਨੂੰ ਕਿਸਾਨ ਜਥੇਬੰਦੀਆਂ ਸਮਝ ਗਈਆਂ। ਜਿਹੜਾ ਗੋਲੀ ਨਾਲ ਮਰਿਆ ਹੈ, ਜਿਹਦਾ ਕਤਲ ਹੋਇਆ ਹੈ, ਉਹਦਾ ਜਦ ਤੱਕ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਨਹੀਂ ਹੁੰਦਾ, ਉਹਦਾ ਪੋਸਟਮਾਰਟਮ ਕਾਨੂੰਨਨ ਤੌਰ ਤੇ ਹੋ ਹੀ ਨਹੀਂ ਸਕਦਾ। ਦੂਸਰੇ ਪਾਸੇ ਤੁਸੀਂ ਦੇਖੋ, ਸੈਂਕੜੇ ਨੌਜਵਾਨ ਆ ਜਿਹੜੇ ਜ਼ਖਮੀ ਹੋਏ, ਕਿਸੇ ਦੀਆਂ ਲੱਤਾਂ ਟੁੱਟ ਗਈਆਂ, ਕਿਸੇ ਦੀ ਲੱਤ 'ਚ ਗੋਲੀ ਵੱਜੀ ਹੈ, ਕਿਸੇ ਦੀ ਬਾਂਹ 'ਚ ਵੱਜੀ ਹੈ, ਕਿਸੇ ਦੀਆਂ ਅੱਖਾਂ ਚਲੇ ਗਈਆਂ, ਤੇ ਬੰਦੇ ਸਾਰੇ ਹਸਪਤਾਲਾਂ 'ਚ ਦਾਖਲ ਹੈ। ਜੋ ਮੇਰੇ ਕੋਲ ਰਿਪੋਰਟ ਕਿ ਕਿਸੇ ਦੇ ਸ਼ਰੇ ਵੀ ਨਹੀਂ ਕੱਢੇ ਜਾ ਰਹੇ, ਕਿਉਂਕਿ ਕੱਢ ਨਹੀਂ ਸਕਦੇ, ਐਮ ਐਲ ਆਰ ਕੱਟਣੀ ਪੈਣੀ ਹੈ। ਹੁਣ ਐਮ ਐਲ ਆਰ ਤੱਕ ਕੱਟੀ ਨਹੀਂ ਜਾ ਰਹੀ। ਜੇ ਐਮ ਐਲ ਆਰ ਨਹੀਂ ਕੱਟੀ ਜਾਊਗੀ, ਹਾਂਜੀ, ਜਿਹੜੀ ਮੈਡੀਕਲ ਲੀਗਲ ਰਿਪੋਰਟ ਹੈ ਜਿਹਨੂੰ ਆਪਾਂ ਨਤੀਜਾ ਕਹਿ ਦਿੰਦੇ ਹਾਂ, ਫਿਰ ਪਰਚਾ ਕਿਵੇਂ ਕੱਟਿਆ ਜਾਊਗਾ? ਤਿੰਨ ਸੌ ਸੱਤ ਦੇ ਮੁਕੱਦਮੇ ਜਿਹੜੇ ਇੰਨੇ ਜ਼ਖਮੀ ਹੈ, ਚਾਹੇ ਪ੍ਰੀਤਪਾਲ ਸਿੰਘ ਹੈ, ਚਾਹੇ ਹੋਰ ਨੇ ਜਿਹੜੇ ਪੀਜੀਆਈ ਨੇ, ਹੋਰ ਹਸਪਤਾਲਾਂ 'ਚ ਨੇ, ਉਹਨਾਂ ਦੇ ਕਦੀ ਕਿਸੇ ਨੇ ਬਿਆਨ ਲਏ? ਹਾਂਜੀ, ਤੁਸੀਂ ਬਿਆਨ ਲਓ, ਬਿਆਨ ਲੈ ਕੇ ਮੁਕੱਦਮੇ ਦਰਜ ਕਰੋ, ਪਰ ਨਹੀਂ ਕਰਨਾ ਚਾਹੁੰਦੇ।